ਦੇਖ ਸਕਦੇ ਪੂਰਾ ਚੌੜਾ ਹਵਾਨਾ ਉੱਪਰ ਤੋਂ ਲੈ ਕੇ ਥੱਲੇ ਤਾਈਂ, ਸੋਹਣਾ ਕੱਦ ਕਾਠ। ਬਾਕੀ ਕਰਮ ਵਾਲੀ ਨਾ ਸੀਲ ਸਾਊ ਬਹੁਤ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਕੋਠੇ ਮਾਲਾ ਸਿੰਘ ਵਾਲਾ, ਜੈਤੋ ਦੇ ਨੇੜੇ ਰਹਿ ਜਾਂਦੇ ਆ, ਤਹਿਸੀਲ ਜੈਤੋ ਹੀ ਪੈ ਜਾਂਦੀ ਤੇ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਤੀਜਾ ਸੂਆ ਗੱਭਣ ਮੱਝ ਵਿਖਾਉਣੀ ਹੈ ਦੋਸਤੋ, ਘਰੇਲੂ ਪਰਿਵਾਰ ਦੇ ਘਰੇ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਕੇਵਲ ਸਿੰਘ ਜੀ।
ਕੇਵਲ ਸਿੰਘ, ਠੀਕ ਆ ਬਾਈ। ਕੇਵਲ, ਇੱਕ ਵਾਰੀ ਆਪਣਾ ਨੰਬਰ ਦੱਸ ਦੇ।
ਅਠਾਨਵੇਂ ਸੱਤ ਸੌ ਉਣਹੱਤਰ ਸੱਤਰ ਜ਼ੀਰੋ ਅਠਾਈ।
ਠੀਕ ਆ। ਠੀਕ ਆ। ਇਹ ਮੱਝ ਘਰ ਦੀ ਹੈ ਬਈ ਆਪਣਾ?
ਜਮਾਂ ਆਪਣੇ ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਇਹ ਓਰੀਜਨਲ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਆ। ਤੇ ਦੂਜੇ ਸੂਏ ਦੇ ਥੱਲੋਂ ਕਿੰਨਾ ਕੁ ਦੁੱਧ ਕੱਢਿਆ ਬਈ ਆਪਾਂ?
ਇਹਦਾ ਪੀਕ ਲੈਵਲ ਮਤਲਬ ਸਤਾਰਾਂ ਕਿਲੋ ਐਵਰੇਜ ਹੈ।
ਠੀਕ ਆ, ਸਤਾਰਾਂ ਲੀਟਰ ਦੇ ਲਗਭਗ ਚੋਇਆ ਵਿਆ।
ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਲੈ ਜੂ ਬਈ ਐਤਕੀਂ?
ਦਿਨ ਪੰਜ ਤੋਂ ਸੱਤ ਲੈ ਸਕਦੀ ਹੈ ਜੀ।
ਪੰਜ ਸੱਤ ਦਿਨ ਲੈ ਜੂਗੀ।
ਹੂੰ।
ਠੀਕ ਆ। ਤੇ ਤੁਸੀਂ ਸੀਮਨ ਦੱਸਦੇ ਸੀ ਬਈ ਇਹ ਆਪ ਕਿਹੜੇ ਦੀ ਆ?
ਇਹ ਆਪ M ਉਨੱਤੀ ਦੀ ਹੈ ਤੇ ਰਤਨ ਦਾ ਸੀਮਨ ਹੈ ਜੀ।
ਠੀਕ ਆ। ਅੱਗੇ ਰਤਨ ਦਾ ਲੱਗਿਆ, ਆਪ ਐਮ ਉਨੱਤੀ ਦੀ ਹੈ।
ਹੂੰ ਹੂੰ।
ਠੀਕ ਆ। ਲਓ ਵੀ, ਤੀਜਾ ਸੂਆ ਸੂਣੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾਉਣੇ ਆ। ਸੋਹਣਾ ਕੱਦ ਕਾਠ ਤੇ ਪਿੱਠ ਪੁੜੇ ਦੀ ਨਿਗਾਹ ਮਾਰ ਸਕਦੇ ਆ। ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਬਿਲਕੁਲ ਪੱਧਰ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਤਿਆਰੀ ਹੈ ਦੋਸਤੋ ਜੇ ਗੱਲ ਕਰੀਏ ਹੁਣ ਵੀ, ਤੇ ਬਾਕੀ ਦੋਸਤੋ ਸੱਤ ਅੱਠ ਦਿਨ ਜਾਂਦੀ ਹੈ ਤਾਂ ਹਵਾਨਾ ਕਰਮਾਂ ਵਾਲੀ ਨੇ ਹੋਰ ਵੀ ਸੋਹਣਾ ਬਣਾਉਣਾ। ਤੇ ਗੈਪ ਦੀ ਗੱਲ ਕਰੀਏ, ਗੈਪ ਬਹੁਤ ਜ਼ਿਆਦਾ ਹੈ ਥਣਾਂ ਦੇ ਵਿੱਚ, ਸਾਈਜ਼ ਵੀ ਸੋਹਣਾ, ਨਾ ਹੀ ਬਾਹਲਾ ਵੱਡਾ ਥਣ ਤੇ ਨਾ ਹੀ ਬਾਹਲਾ ਛੋਟਾ। ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਥਣ, ਕੱਲਾ ਕੱਲਾ ਥਣ ਚਾਰੇ ਚੁੰਡਾਂ ਤੇ। ਬਾਕੀ ਬਿਲਕੁਲ ਕੁੰਡਾ ਸਿੰਗ ਆ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਹੈਗੀ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜੱਜਮੈਂਟ ਆ ਜਿਹੜੀ ਲਾ ਲੈਣੀ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦਿਓ ਜੀ। ਦੇਖ ਸਕਦੇ ਆ, ਚੰਗੀਆਂ ਸੋਹਣੀਆਂ ਮੱਝਾਂ ਹੈਗੀਆਂ ਬਾਈ ਕੋਲੇ, ਕਾਫੀ ਨਗ ਰੱਖੇ ਹੋਏ ਆ, ਨਿਗਾਹ ਮਾਰ ਸਕਦੇ ਆ। ਬਹੁਤ ਸੋਹਣੀ ਮੱਝ ਆ ਦੋਸਤੋ, ਹਵਾਨੇ ਦੀ ਤਿਆਰੀ ਬਹੁਤ ਸੋਹਣੀ ਹੈ ਕਰਮ ਵਾਲੀ ਦੀ। ਦੇਖ ਸਕਦੇ ਆ, ਪੂਰਾ ਚੌੜਾ ਹਵਾਨਾ ਉੱਪਰ ਤੋਂ ਲੈ ਕੇ ਥੱਲੇ ਤਾਈਂ, ਸੋਹਣਾ ਕੱਦ ਕਾਠ। ਬਾਕੀ ਕਰਮ ਵਾਲੀ ਨਾ ਸੀਲ ਸਾਊ ਬਹੁਤ ਆ, ਡਰਦੀ ਘਬਰਾਉਂਦੀ ਨਹੀਂ। ਮੋੜ ਲਾ ਬਈ।
ਜਿਹੜੇ ਵੀਰ ਚੰਗੀਆਂ ਮੱਝਾਂ ਦੀ ਭਾਲ ਦੇ ਵਿੱਚ ਆ ਨਾ, ਇੱਕ ਜੇ ਗੱਲ ਕਰੀਏ ਨਾ, ਚੰਗੀਆਂ ਮੱਝਾਂ ਦੇ ਵਿੱਚੋਂ ਇਹ ਇੱਕ ਆ ਹੈਗੀ ਆ। ਸਤਾਰਾਂ ਲੀਟਰ ਦੇ ਲਗਭਗ ਇਹਨੇ ਦੁੱਧ ਕੱਢਿਆ ਹੋਇਆ ਦੂਜੇ ਸੂਏ ਤੇ ਤੀਜਾ ਸੂਆ ਸੂਣੀ ਆ। ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ। ਬਈ ਕੇਵਲ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਇਹਦਾ ਹੈਗਾ ਜੀ ਇੱਕ ਸੱਤਰ।
ਇੱਕ ਸੱਤਰ, ਠੀਕ ਆ। ਮਾਨਤਾਨ ਕਰ ਦਿਆਂਗੇ ਥੋੜਾ ਬਹੁਤਾ।
ਮਾਨਤਾਨ ਕਰਦੇ ਹਾਂ ਖੁੱਲ੍ਹਾ।
ਠੀਕ ਆ। ਇੱਕ ਵਾਰੀ ਨਾ ਆਪਣਾ ਐਡਰੈਸ ਸਮਝਾ ਦਿਓ ਜੀ ਇੱਥੇ ਆਉਣ ਦਾ।
ਇੱਥੇ ਜੀ ਪਿੰਡ ਕੋਠੇ ਮਾਲਾ ਸਿੰਘ, ਨਿਆਮੀ ਵਾਲਾ ਰੋਡ, ਜੈਤੋ।
ਹਾਂਜੀ। ਹਾਂਜੀ। ਠੀਕ ਆ। ਲਓ ਬਈ, ਐਡਰੈਸ ਬਾਈ ਨੇ ਸਮਝਾਤਾ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।